ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹੋਸਟ ਪਰਮਜੀਤ ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ aah chak jawab। ਤੇ aah chak jawab ਦੇ ਵਿੱਚ ਆਪਾਂ ਅੱਜ ਸਾਰੇ ਪੰਜਾਬ ਦੀਆਂ ਲੇਟੈਸਟ ਖਬਰਾਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਵਾਂਗੇ, ਜਿੱਥੇ ਕੱਲ ਵੱਡੀ ਖਬਰ ਜਿਹੜੀ ਨਿਕਲ ਕੇ ਆਈ ਸੀ, ਉਹ ਵੱਡੀ ਖਬਰ ਸੀ ਕਿ ਅਪ੍ਰੈਲ ਫੂਲ ਕਿਵੇਂ ਮਨਾਇਆ ਜਾਂਦਾ ਹੈ। ਅਪ੍ਰੈਲ ਫੂਲ ਨੂੰ ਲੈ ਕੇ ਕਾਫੀ ਖਬਰਾਂ ਜਿਹੜੀਆਂ ਕਿ ਨਿਕਲ ਕੇ ਬਾਹਰ ਆਈਆਂ ਸੀ, ਤੇ ਜਿਹਦੇ ਵਿੱਚ ਇੱਕ ਵੱਡੀ ਖਬਰ ਜਿਹੜੀ ਅਸੀਂ ਕੱਲ ਜਿਹੜੀ ਕਿ ਸ਼ਾਮ ਟਾਈਮ ਤੁਹਾਡੇ ਵਾਸਤੇ ਪ੍ਰਕਾਸ਼ਿਤ ਕੀਤੀ ਸੀ ਲਾਡੇ ਦੇ ਸ਼ੋਅ ਦੇ ਵਿੱਚ ਕਿ ਪੁਲਿਸ ਵਾਲਿਆਂ ਨੇ ਕਿਹਾ ਕਿ ਅਸੀਂ ਨੌਂ ਕਰੋੜ ਫੜਿਆ ਹੈ, ਪਰ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਐਂਥਨੀ ਨੇ ਕਿਹਾ ਕਿ ਉਹਨਾਂ ਨੇ ਸਾਡਾ ਪੰਦਰਾਂ ਕਰੋੜ ਫੜਿਆ। ਪੁਲਿਸ ਦੀ ਜਿਹੜੀ ਕਿ ਇਹ ਰਕਮ ਦੀ ਥੋੜੀ ਜਿਹੀ ਹੇਰ-ਫੇਰ ਕਿਸੇ ਨਾ ਕਿਸੇ ਪਾਸੇ ਸਵਾਲਾਂ ਦੇ ਘੇਰੇ ਦੇ ਵਿੱਚ ਲਿਆ ਕੇ ਸਾਡੀ ਫੋਰਸ ਨੂੰ ਖੜਾ ਕਰ ਰਹੀ ਹੈ। ਤੇ ਦੋਸਤੋ, ਪ੍ਰੋਗਰਾਮ ਦੇ ਵਿੱਚ ਅੱਜ ਆਪਾਂ ਤੁਹਾਡੇ ਵਾਸਤੇ ਕਾਫੀ ਵੱਡੀਆਂ ਖਬਰਾਂ ਲੈ ਕੇ ਆਏ, ਜਿੱਥੇ ਭਕਨਾ ਅਮਲੀ ਜੀ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਸ਼ਾਮਲ ਹੁੰਦੇ ਨੇ, ਛੇਤੀ ਛੇਤੀ ਤੁਹਾਨੂੰ ਸਾਰੇ ਜਵਾਬ ਦਿੰਦੇ ਨੇ। ਤੇ ਇਸ ਤੋਂ ਪਹਿਲਾਂ ਕਿ ਪ੍ਰੋਗਰਾਮ ਨੂੰ ਸ਼ੁਰੂ ਕਰੀਏ, ਤੁਸੀਂ ਜੇਕਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੈਂ ਤੁਹਾਡਾ ਟਾਈਮ ਜ਼ਿਆਦਾ ਨਾ ਖਰਾਬ ਕਰਾਂ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਜੇ ਤੁਸੀਂ ਕਰ ਲਿੱਤਾ ਤਾਂ ਲਓ ਜੀ, ਫਿਰ ਪਹਿਲੀ ਖਬਰ ਤਿਆਰ ਹੈ। ਭਕਨਾ ਜੀ, ਪਹਿਲੀ ਵੱਡੀ ਖਬਰ ਦੀ ਗੱਲ ਕਰੀਏ ਤਾਂ ਲੁਧਿਆਣਾ ਲੈ ਚੱਲਦਾ ਜੀ ਤੁਹਾਨੂੰ, ਜਿੱਥੇ ਲੋਕ ਇਨਸਾਫ ਪਾਰਟੀ ਦੇ ਸਿਮਰਜੀਤ ਬੈਂਸ ਦੀ ਗੱਲ ਕਰੀਏ ਤਾਂ ਸਿਮਰਜੀਤ ਬੈਂਸ ਨੂੰ ਇੱਕ ਵੱਡਾ ਝਟਕਾ ਜਿਹੜਾ ਦਿੱਤਾ ਗਿਆ ਜੀ। ਤੇ ਪ੍ਰੇਮ ਸਿੰਘ ਮਿੱਤਲ ਪ੍ਰੇਮ ਸਿੰਘ ਮਿੱਤਲ ਦੀ ਗੱਲ ਕਰੀਏ ਤਾਂ ਭਕਨਾ ਜੀ, ਉਹ ਕਹਿੰਦੇ ਜੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਜੀ। ਦਓ ਜਵਾਬ।
ਕਾਕਾ ਜੀ, aah chak jawab। Sangrur seat ਦੇ ਉੱਪਰ ਆ ਜੱਸੀ ਜਸਰਾਜ ਨੂੰ ਖੜਾ ਕਰਕੇ ਭਗਵੰਤ ਮਾਨ ਨੂੰ ਦੇਖ ਲਓ ਭਾਈ ਬੈਂਸ ਨੇ ਝਟਕਾ ਦਿੱਤਾ, ਤੇ ਲੁਧਿਆਣੇ ਦੇ ਵਿੱਚ ਕਾਂਗਰਸ ਦੇ ਨਾਲ ਖੜਾ ਹੋ ਕੇ ਭਾਈ ਮਿੱਤਲ ਨੇ ਫਿਰ ਬੈਂਸ ਨੂੰ ਝਟਕਾ ਦਿੱਤਾ। ਹਿਸਾਬ ਪੁੱਤ ਬਰਾਬਰ ਆ।
ਭਕਨਾ ਜੀ, ਗੱਲ ਵੈਸੇ ਸਹੀ ਹੈ, ਜਦੋਂ ਵੀ ਪੰਜਾਬ ਦੇ ਵਿੱਚ ਤੇ ਦੇਸ਼ ਦੇ ਵਿੱਚ ਚੋਣਾਂ ਆਉਂਦੀਆਂ ਤਾਂ ਇਹ ਜਿਹੜੇ ਦਲ ਬਦਲੂ ਨੇ ਇਹ ਪਾਰਟੀਆਂ ਨੂੰ ਵੱਡੇ ਵੱਡੇ ਝਟਕੇ ਦਿੰਦੇ ਨੇ। ਜਿਵੇਂ ਕਿ ਆਮ ਆਦਮੀ ਪਾਰਟੀ ਨੂੰ ਹੁਣ ਬਠਿੰਡੇ ਦੇ ਵਿੱਚ ਵੀ ਇੱਕ ਵੱਡਾ ਝਟਕਾ ਲੱਗਿਆ, ਜਦੋਂ ਕਹਿ ਸਕਦੇ ਹਾਂ ਜੀ ਸਾਡੇ ਵਿੱਤ ਮੰਤਰੀ ਸਾਹਿਬ ਨੇ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਦੋ ਦਰਜਨ ਜਿਹੜੇ ਕਿ ਲੋਕ ਸੀ ਆਮ ਆਦਮੀ ਪਾਰਟੀ ਤੋਂ ਕਾਂਗਰਸ ਦੇ ਵਿੱਚ ਸ਼ਾਮਲ ਕਰਤੇ ਸੀ ਮਨਪ੍ਰੀਤ ਸਿੰਘ ਬਾਦਲ ਨੇ। ਪਰ ਉੱਥੇ ਹੀ ਆਪਾਂ ਵੱਡੀ ਖਬਰ ਲੁਧਿਆਣਾ ਤੋਂ ਹੀ ਭਕਨਾ ਜੀ ਇੱਕ ਖਬਰ ਹੋਰ ਨਿਕਲ ਕੇ ਆ ਰਹੀ ਹੈ। ਸ਼੍ਰੋਮਣੀ akali dal ਦੇ ਬੜੇ ਇੱਕ ਮਸ਼ਹੂਰ ਲੀਡਰ ਨੇ ਜਿਨ੍ਹਾਂ ਦਾ ਨਾਮ ਹੈ ਸ਼ਰਨਜੀਤ ਢਿੱਲੋਂ, ਤੇ ਸ਼ਰਨਜੀਤ ਢਿੱਲੋਂ ਸਾਹਿਬ ਨੇ ਭਕਨਾ ਜੀ ਇਹ ਗੱਲ ਕਹੀ ਹੈ ਕਿ ਮੈਂ ਲੁਧਿਆਣੇ ਤੋਂ ਚੋਣ ਨਹੀਂ ਲੜਨੀ। ਦਓ ਜਵਾਬ।
ਕਾਕਾ ਜੀ, aah chak jawab।
ਗੱਲ ਇਹ ਆ ਬਈ ਲੁਧਿਆਣਾ ਸੀਟ ਦੇ ਉੱਪਰ ਤਾਂ ਪਹਿਲਾਂ ਹੀ ਸ਼੍ਰੋਮਣੀ akali dal ਦੇ ਪੁਰਾਣੇ ਪੁਰਾਣੇ ਲੀਡਰ ਪੈਰਾ ਭਾਰ ਹੋਈ ਬੈਠੇ ਆ ਵੀ ਟਿਕਟ ਮਿਲ ਜੇ। ਮੁਸ਼ਕਲ ਤਾਂ ਦੇਖ ਲਾ akali dal ਨੂੰ ਸੰਗਰੂਰ ਸੀਟ ਦੇ ਉੱਪਰ ਹੋਈ ਸੀ, ਜਿੱਥੇ ਦੇਖ ਲਓ ਢੀਂਡਸਾ ਸਾਹਿਬ ਬਹੁਤ ਔਖੇ ਮੰਨੇ ਆ।
ਗੱਲ ਵੈਸੇ ਭਕਨਾ ਜੀ ਤੁਹਾਡੀ ਆ ਵੀ ਸਹੀ ਹੈ ਜੀ, ਕਿਉਂਕਿ ਜੇ ਹੁਣ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣੇ ਦੇ ਵਿੱਚ ਹੋਰ ਬੜੇ ਵੱਡੇ ਵੱਡੇ ਲੀਡਰ ਬੈਠੇ ਨੇ ਜਿਨ੍ਹਾਂ ਦਾ ਨੰਬਰ ਲੱਗ ਸਕਦਾ ਜੀ, ਤੇ ਇਹ ਲੀਡਰਾਂ ਨੂੰ ਵੀ ਸ਼ਾਇਦ ਹੁਣ ਮੌਕਾ ਮਿਲ ਸਕਦਾ। ਪਰ ਉੱਥੇ ਹੀ ਜੇਕਰ ਗੱਲ ਕਰੀਏ ਆਪਾਂ ਭਕਨਾ ਜੀ, ਇੱਕ ਵੱਡੀ ਖਬਰ ਸੰਗਰੂਰ ਲੈ ਚੱਲਦਾ ਜੀ ਹੁਣ ਤੁਹਾਨੂੰ ਜੀ, ਤੇ ਜੱਸੀ ਜਸਰਾਜ ਨੇ ਪਾਵਾ ਚੱਕ ਕੇ ਸਾਰੇ ਸੰਗਰੂਰ ਦੇ ਵਿੱਚ ਭਗਵੰਤ ਮਾਨ ਦੀ ਭੱਡੀ ਕੀਤੀ ਹੋਈ ਹੈ, ਤੇ ਉੱਥੇ ਹੀ ਇੱਕ ਵੱਡੇ ਭੜਕਾਊ ਬਿਆਨ, ਜਿਹੜੇ ਵੱਡੇ ਵੱਡੇ ਬਿਆਨ ਜੱਸੀ ਜਸਰਾਜ ਵੱਲੋਂ ਦਿੱਤੇ ਜਾ ਰਹੇ ਹਨ, ਤੇ ਉੱਥੇ ਜੱਸੀ ਜਸਰਾਜ ਨੇ ਭਕਨਾ ਜੀ ਇਹ ਗੱਲ ਕਹੀ ਕਿ ਚੌਵੀ ਘੰਟੇ ਦਾ ਅਲਟੀਮੇਟ ਹੈ, ਮੇਰੇ ਤੋਂ ਮਾਫੀ ਮੰਗ ਲੈ ਫਿਰ ਮੈਂ ਇਸ ਸੀਟ ਨੂੰ ਛੱਡ ਦੂੰਗਾ। ਇਹ ਖਬਰ ਸੁਣਨ ਤੋਂ ਬਾਅਦ ਸਤੋਜ ਵਾਲਾ ਭਗਵੰਤ ਮਾਨ ਕਹਿੰਦੇ ਜੀ ਬਹੁਤ ਭੜਕਿਆ ਜੀ, ਬਹੁਤ ਭੜਕਿਆ, ਤੇ ਹੁਣ ਕੀ ਹੋ ਸਕਦਾ ਭਕਨਾ ਜੀ? ਦਓ ਜਵਾਬ।
ਕਾਕਾ ਜੀ aah chak jawab। ਆਮ ਆਦਮੀ ਪਾਰਟੀ ਦੇ ਕਈ ਲੀਡਰਾਂ ਨੂੰ ਭਗਵੰਤ ਮਾਨ ਦੇ ਉੱਪਰ ਬੜੀਆਂ ਉਮੀਦਾਂ ਸੀ ਵੀ ਦਿੱਲੀ ਜਾ ਕੇ ਭਾਈ ਸਾਡੇ ਹੱਕ ਦੀ ਗੱਲ ਕਰੂਗਾ, ਪਰ ਭਗਵੰਤ ਮਾਨ ਬੋਲਿਆ ਨਹੀਂ। ਤੇ ਬਾਕੀ ਪੁੱਤ ਹੁਣ ਅੱਗੇ ਕੀ ਹੋਊਗਾ, ਮੈਨੂੰ ਤਾਂ ਹੁਣ ਆਹੀ ਡਰ ਬਣਿਆ ਹੋਇਆ ਕਿਤੇ ਮਾਨ ਸਾਹਿਬ ਦੇ ਐਮਰਜੈਂਸੀ ਪੱਥਰੀ ਵਾਲਾ ਦਰਦ ਨਾ ਉੱਠ ਖੜੇ।
ਗੱਲ ਵੈਸੇ ਭਕਨਾ ਜੀ ਸਹੀ ਹੈ, ਇਹ ਪੱਥਰੀ ਦਾ ਦਰਦ ਉੱਠਦਾ ਵੀ ਬੜਾ ਭੈੜਾ ਜੀ, ਤੇ ਟਾਈਮ ਵੀ ਨਹੀਂ ਦੇਖਦਾ ਵੀ ਕਿਸ ਤਰ੍ਹਾਂ ਦਾ ਟਾਈਮ ਹੈ ਤੇ ਕਿਸ ਤਰ੍ਹਾਂ ਦਾ ਵੇਲਾ ਤੇ ਕਿਹਨੇ ਕਿਸ ਨੂੰ ਸੱਦਿਆ ਹੋਇਆ, ਤੇ ਪੱਥਰੀ ਨੇ ਤਾਂ ਦਰਦ ਦੇ ਹੀ ਦੇਣਾ। ਪਰ ਭਕਨਾ ਜੀ ਉੱਥੇ ਹੀ ਆਮ ਆਦਮੀ ਪਾਰਟੀ ਨਾਲ ਇੱਕ ਜੁੜੀ ਹੋਰ ਵੱਡੀ ਖਬਰ ਹੈ। ਆਮ ਆਦਮੀ ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ ਹਰਪਾਲ ਚੀਮਾ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਨੇ ਅੱਜ ਇੱਕ ਵੱਡਾ ਬਿਆਨ ਦਿੱਤਾ, ਤੇ ਉਹ ਕਹਿੰਦੇ ਜੀ ਲੋਕ ਸਭਾ ਚੋਣਾਂ ਦੋ ਹਜ਼ਾਰ ਉੱਨੀ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਹੈ। ਦਓ ਜਵਾਬ।
ਕਾਕਾ ਜੀ aah chak jawab। ਸਰਗਰਮ ਤਾਂ ਉਦੋਂ ਵੀ ਬਥੇਰੇ ਸੀ ਆਮ ਆਦਮੀ ਪਾਰਟੀ ਵਾਲੇ ਜਦੋਂ ਪੰਜਾਬ ਦੇ ਵਿੱਚ ਲੋਕ ਸਭਾ ਜਿਮਨੀ ਚੋਣਾਂ ਹੋਈਆਂ। ਤੇ ਮੇਰੀ ਗੱਲ ਦਾ ਜੇ ਤੁਹਾਨੂੰ ਨਹੀਂ ਯਕੀਨ, ਤੁਸੀਂ ਖਜੂਰੀਆ ਸਾਹਿਬ ਨਾਲ ਗੱਲ ਕਰ ਲਓ ਜਾਂ ਫਿਰ ਭਾਈ ਰਤਨ ਸਿੰਘ ਨਾਲ ਗੱਲ ਕਰ ਲਓ।
ਗੱਲ ਵੈਸੇ ਭਕਨਾ ਜੀ ਤੁਹਾਡੀ ਆ ਵੀ ਸਹੀ ਹੈ ਜੀ, ਤੇ ਆਹ ਜਿਮਨੀ ਚੋਣਾਂ ਵਾਸਤੇ ਕਈ ਲੀਡਰ ਅੜੇ ਸੀ, ਕਹਿੰਦੇ ਵੀ ਭਾਈ ਇਹ ਜਿਮਨੀ ਚੋਣਾਂ 'ਚ ਨਾ ਖੜੋ ਨਾ ਖੜੋ, ਪਰ ਪਟਿਆਲੇ ਤੋਂ ਸੀ ਇੱਕ ਲੀਡਰ ਸਾਹਿਬਾਨ, ਉਹ ਜਿੱਦ ਕਰ ਗਏ, ਕਹਿੰਦੇ ਭਾਈ ਰਤਨ ਸਿੰਘ ਦੇ ਨਾਲ ਮੈਂ ਖੜਾ ਮੈਂ। ਤੇ ਉਹ ਭਾਈ ਜਿੱਥੇ ਤੱਕ ਮੈਨੂੰ ਪਤਾ ਹੈ ਵੀ ਸਹਿ ਪ੍ਰਧਾਨ ਸੀ ਸ਼੍ਰੋਮਣੀ ਆਮ ਆਦਮੀ ਪਾਰਟੀ ਦੇ, ਤੇ ਦੇਖ ਲਓ ਜੀ ਉਹਨਾਂ ਨੇ ਕਾਫੀ ਅੱਤ ਚਕਾਈ ਰੱਖੀ ਤੇ ਹਟੇ ਨਹੀਂ ਹਟੇ ਨਹੀਂ, ਹਾਰ ਕੇ ਫਿਰ ਤੁਹਾਨੂੰ ਪਤਾ ਹੀ ਜੀ ਰਿਜ਼ਲਟ ਰਤਨ ਸਿੰਘ ਦਾ ਕੀ ਨਿਕਲ ਕੇ ਆਇਆ ਸੀ। ਪਰ ਅੱਜ ਕੱਲ ਉਹ ਕਿਤੇ ਚੋਣਾਂ ਦੇ ਵਿੱਚ ਕਿਸੇ ਪਾਸੇ ਸਰਗਰਮ ਨਜ਼ਰ ਨਹੀਂ ਆ ਰਹੇ, ਤੇ ਨਾਮ ਮੈਨੂੰ ਯਾਦ ਨਹੀਂ, ਤੁਸੀਂ ਜਾਣ ਗਏ ਹੋਣੇ। ਪਰ ਭਕਨਾ ਜੀ ਉੱਥੇ ਹੀ ਆਪਾਂ ਇੱਕ ਵੱਡੀ ਖਬਰ ਦੇ ਉੱਪਰ ਰੋਕ ਕਰੀਏ। ਵੱਡੀ ਖਬਰ ਨਿਕਲ ਕੇ ਆ ਰਹੀ ਹੈ, akali dal ਬਾਦਲ ਦੇ ਇੱਕ ਵੱਡੇ ਲੀਡਰ ਨੇ ਪਟਿਆਲਾ ਸੀਟ ਤੋਂ ਉਹਨਾਂ ਨੂੰ ਨਾਮੀਨੇਟ ਵੀ ਕਰ ਦਿੱਤਾ ਗਿਆ, ਸੁਰਜੀਤ ਸਿੰਘ ਰੱਖੜਾ ਨੇ ਇੱਕ ਵੱਡਾ ਬਿਆਨ ਦਿੱਤਾ। ਉਹ ਕਹਿੰਦੇ ਜੀ ਕਾਂਗਰਸ ਪਾਰਟੀ ਦੇ ਵਿੱਚ ਇੰਨਾ ਦਮ ਨਹੀਂ ਹੈਗਾ ਬਈ ਉਹ ਸਰਦਾਰ parkash singh badal ਨੂੰ ਅੰਦਰ ਕਰ ਸਕਣ। ਦਓ ਜਵਾਬ।
ਕਾਕਾ ਜੀ aah chak jawab।
ਰਖੜਾ ਸਾਹਿਬ ਦੀ ਗੱਲ ਪੁੱਤ ਬਿਲਕੁਲ ਸਹੀ ਆ। ਹੁਣ ਬਾਦਲ ਸਾਹਿਬ ਤਾਂ ਆਪ ਦੇਖ ਲਓ ਭਾਈ ਚੰਡੀਗੜ੍ਹ ਚਲੇ ਗਏ ਸੀ, ਕੈਪਟਨ ਅਮਰਿੰਦਰ ਨੂੰ ਇਹ ਕਹਿਣ ਵੀ ਭਾਈ ਮੈਨੂੰ ਜੇਲ੍ਹ 'ਚ ਬੰਦ ਕਰੋ।
ਬਿਲਕੁਲ ਸਹੀ ਗੱਲ ਹੈ ਭਕਨਾ ਜੀ। ਤੇ ਬਾਦਲ ਸਾਹਿਬ ਜਿਨ੍ਹਾਂ ਨੇ ਚੰਡੀਗੜ੍ਹ 'ਚ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕਹਿੰਦੇ ਸੀ ਭਾਈ ਮੈਨੂੰ ਕਰੋ ਅੰਦਰ, ਮੈਨੂੰ ਕਰੋ ਅੰਦਰ, ਪਰ ਉਧਰੋਂ ਕੋਈ ਰਿਸਪੌਂਸ ਹੀ ਨਹੀਂ ਆਇਆ ਹੈਗਾ। ਤੇ ਦੂਜੀ ਗੱਲ ਇਹ ਹੈ ਭਕਨਾ ਜੀ, ਵੱਡੀ ਖਬਰ ਇੱਕ ਹੋਰ ਨਿਕਲ ਕੇ ਆ ਰਹੀ ਹੈ ਜੀ। ਸ਼੍ਰੋਮਣੀ akali dal ਦੀ ਗੱਲ ਕਰੀਏ ਤਾਂ ਕੱਲ ਸ਼੍ਰੋਮਣੀ akali dal ਨੇ ਸ੍ਰੀ ਫਤਿਹਗੜ੍ਹ ਸਾਹਿਬ ਲੋਕ ਸਭਾ ਸੀਟ ਵਾਸਤੇ ਆਪਣਾ ਉਮੀਦਵਾਰ ਐਲਾਨ ਕਰ ਦਿੱਤਾ ਜੀ, ਤੇ ਉਹਨਾਂ ਦਾ ਨਾਮ ਹੈ ਦਰਬਾਰਾ ਸਿੰਘ ਗੁਰੂ, ਦਰਬਾਰਾ ਸਿੰਘ ਗੁਰੂ। ਤੇ ਭਕਨਾ ਜੀ ਮੈਨੂੰ ਦੱਸੋਗੇ ਜੀ, ਤੇ ਹਲਕੇ ਦੇ ਲੋਕ ਪੁੱਛਦੇ ਆ ਵੀ ਇਹ ਦਰਬਾਰਾ ਸਿੰਘ ਗੁਰੂ ਕੌਣ ਹੈ ਜੀ, ਦਿਓ ਜਵਾਬ।
ਕਾਕਾ ਜੀ aah chak jawab ਬਹੁਤਾ ਕੁਛ ਦਾ ਪੁੱਤ ਮੈਂ ਦੱਸ ਨਹੀਂ ਸਕਦਾ, ਮੈਂ ਤਾਂ ਇੰਨਾ ਕੁ ਦੱਸ ਸਕਦਾ ਜਿੱਥੇ ਕਿ ਮੇਰਾ ਦਿਮਾਗ ਕਹਿੰਦਾ ਬਈ ਦਰਬਾਰਾ ਸਿੰਘ ਗੁਰੂ ਉਹੀ ਆ ਭਾਈ ਜਿਹਨੂੰ ਕਾਂਗਰਸ ਦੀ ਟਿਕਟ ਤੇ ਮੁਹੰਮਦ ਸਦੀਕ ਨੇ ਭਦੌੜ ਸੀਟ ਤੋਂ ਹਰਾਇਆ ਸੀ।
ਭਕਨਾ ਜੀ ਹੁਣ ਮੈਨੂੰ ਥੋੜਾ ਥੋੜਾ ਯਾਦ ਆਉਣ ਲੱਗ ਗਿਆ ਜੀ, ਕਿਉਂਕਿ ਇਹ ਜਿਹੜੀਆਂ ਵਿਧਾਨ ਸਭਾ ਦੀਆਂ ਵੋਟਾਂ ਹੋਈਆਂ ਸੀ ਤੇ ਜਿੱਥੇ ਸਦੀਕ ਸਾਹਿਬ ਨੇ ਇਹ ਭਦੌੜ ਤੋਂ ਚੋਣ ਲੜੀ ਸੀ, ਉਦੋਂ ਸ਼ਾਇਦ ਹੋਇਆ ਸੀ ਕੁਛ ਇਦਾਂ ਦਾ। ਹਾਂ, ਇਹ ਹਲਕੇ ਵਾਲੇ ਜਾਣਗੇ ਜੀ, ਤੇ ਉੱਥੇ ਹੀ ਹਲਕੇ ਵਾਲੇ ਇਹ ਵੀ ਜਾਣਦੇ ਵੀ ਹੁਣ ਪ੍ਰੋਗਰਾਮ ਦੇ ਵਿੱਚ ਵੇਲਾ ਹੋ ਚੁੱਕਿਆ ਜੀ ਇਜਾਜ਼ਤ ਲੈਣ ਦਾ। ਤੇ ਦੋਸਤੋ ਸਾਡੇ ਪ੍ਰੋਗਰਾਮ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਚੈਨਲ ਨੂੰ ਸਬਸਕ੍ਰਾਈਬ ਅਜੇ ਤੱਕ ਨਹੀਂ ਕੀਤਾ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਆਜ਼ ਨਿਊਜ਼ ਵਾਲਾ HINDI PUNJABI। ਤੇ ਉੱਥੇ ਹੀ ਤੁਸੀਂ ਸਾਡੇ ਫੇਸਬੁੱਕ ਅਕਾਊਂਟ ਦੇ ਉੱਪਰ ਵੀ ਜਾ ਸਕਦੇ ਹੋ ਜੀ, ਆਜ਼ ਨਿਊਜ਼ ਵਾਲਾ ਪ੍ਰੋਡਕਸ਼ਨ ਸਾਡਾ ਫੇਸਬੁੱਕ ਪੇਜ ਹੈ, ਉੱਥੇ ਜਾ ਕੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਤੇ ਉਹਦੇ ਨਾਲ ਹੀ ਤੁਸੀਂ ਇੰਸਟਾਗ੍ਰਾਮ ਦੇ ਉੱਪਰ ਜੇਕਰ ਤੁਸੀਂ ਚੱਲਦੇ ਹੋ ਤਾਂ ਸਾਨੂੰ ਜ਼ਰੂਰ ਫੋਲੋ ਕਰੋ, ਤੇ ਸਾਡਾ ਅਕਾਊਂਟ ਹੈ ਆਜ਼ ਨਿਊਜ਼ ਵਾਲਾ। ਤੇ ਜੇਕਰ ਤੁਸੀਂ ਮੇਰੇ ਪਰਸਨਲ ਫੇਸਬੁੱਕ ਪੇਜ ਦੇ ਉੱਪਰ ਆਉਣਾ ਚਾਹੁੰਦੇ ਹੋ ਤਾਂ ਮੇਰਾ ਫੇਸਬੁੱਕ ਦਾ ਪੇਜ ਹੈ ਜੀ parmjeet singh bhakna, ਤੇ ਤੁਸੀਂ ਇਸ ਦੇ ਉੱਪਰ ਜਾ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ। ਤੇ ਦੋਸਤੋ ਸਾਡੀ website W W W dot aaj news wala dot com ਦੇ ਉੱਪਰ ਵੀ ਜਾ ਕੇ ਤੁਸੀਂ ਆਪਣੇ ਦਿਲ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ। ਦੋਸਤੋ ਹੁਣ ਪ੍ਰੋਗਰਾਮ ਦੇ ਵਿੱਚ ਇਜਾਜ਼ਤ ਲੈਣੀ ਹੈ ਤੁਹਾਡੇ ਤੋਂ। ਭਕਨਾ ਜੀ ਹਮੇਸ਼ਾ ਹੀ ਤੁਹਾਡੇ ਵਾਸਤੇ ਰੋਜ਼ਾਨਾ ਹੀ aah chak jawab ਦੇ ਵਿੱਚ ਫਟਾਫਟ ਜਵਾਬ ਲੈ ਕੇ ਪਹੁੰਚਦੇ ਨੇ। ਪ੍ਰੋਗਰਾਮ ਨੂੰ ਕਿਵੇਂ ਤੁਸੀਂ ਇੰਜੋਏ ਕਰ ਰਹੇ ਹੋ, ਤੁਹਾਡੇ ਲਾਈਕਸ ਦੇਖ ਕੇ ਸਾਡਾ ਦਿਲ ਬੜਾ ਖੁਸ਼ ਹੁੰਦਾ ਕਿ ਤੁਸੀਂ ਵਾਕਈ ਸਾਡੇ ਸ਼ੋਅ ਨੂੰ ਪਸੰਦ ਕਰ ਰਹੇ ਹੋ। ਤੇ ਜੇਕਰ ਸ਼ੋਅ ਵਧੀਆ ਲੱਗਿਆ ਤਾਂ ਜ਼ਰੂਰ ਸਾਨੂੰ ਇਸ ਦਾ ਰਿਪੋਰਟ ਕਾਰਡ ਦੇਣਾ ਤੇ ਸ਼ੇਅਰ ਜ਼ਰੂਰ ਕਰ ਲੈਣਾ ਇਸ ਸ਼ੋਅ ਨੂੰ। ਤੇ ਲੋਕ ਸਭਾ ਦੀਆਂ ਚੋਣਾਂ ਨੇ ਦਸਤਕ ਦਿੱਤੀ ਹੈ ਤੇ ਸਾਰੀਆਂ ਖਬਰਾਂ ਤੁਹਾਡੇ ਵਾਸਤੇ ਫਟਾਫਟ ਅਸੀਂ ਲੈ ਕੇ ਆਜ਼ ਨਿਊਜ਼ ਵਾਲਾ ਦੇ ਉੱਪਰ ਰੋਜ਼ਾਨਾ ਦੀ ਤਰ੍ਹਾਂ ਪਹੁੰਚਿਆ ਕਰਾਂਗੇ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖਦੇ ਰਹੋ ਆਜ਼ ਨਿਊਜ਼ ਵਾਲਾ ਤੇ aah chak jawab।